ਤਰਨਤਾਰਨ ਦੇ ਪਿੰਡ ਭੁੱਲਰ 'ਚ ਇੱਕ ਵਿਆਹੁਤਾ ਦੀ ਸ਼ੱਕੀ ਹਾਲਾਤ 'ਚ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਮਨਪ੍ਰੀਤ ਕੌਰ ਦਾ ਵਿਆਹ ਪੰਦਰਾਂ ਫਰਵਰੀ ਨੂੰ ਪਿੰਡ ਭੁੱਲਰ ਦੇ ਵਾਸੀ ਗੁਰਮੀਤ ਸਿੰਘ ਦੇ ਨਾਲ ਹੋਇਆ ਸੀ। ਮਨਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੇ ਸਹੁਰਾ ਪਰਿਵਾਰ ਤੇ ਦਾਜ ਦੀ ਮੰਗ ਕਰਨ ਤੇ ਕੁੜੀ ਨੂੰ ਤੰਗ ਕਰਨ ਦੇ ਦੋਸ਼ ਲਗਾਏ ਨੇ।
ਦਾਜ ਬੜਾ ਕੋਈ ਦਿੱਤਾ, ਫੇਰ ਨੋਕਾ ਚੌਕੀ ਅਸੀਂ ਕੀ ਦ- ਕੀ ਦੱਸੀਏ, ਨੋਕਾ ਚੌਕੀ ਸੀ।
ਨੌਕਾ ਟੋਕੀ ਜ਼ਿਆਦੀ।
ਆਹ ਨਹੀਂ ਚੰਗਾ, ਉਹ ਨਹੀਂ ਚੰਗਾ। ਲੀੜੇ ਜਦੋਂ ਆਉਂਦੀ ਸੀ ਉਦੋਂ ਮੈਂ ਆਪਣੀ ਧੀ ਨੂੰ ਲੀੜੇ ਆਪ ਬਣਾ ਕੇ ਦਿੰਦਾ। ਮੋਬਾਈਲ ਪੈਸੇ, ਮੋਬਾਈਲ ਉਹਦੇ ਮੋਬਾਈਲ 'ਚ ਪੈਸੇ ਅਸੀਂ ਪਾ ਪਾ ਦਿੰਦੇ ਹਾਂ ਇੱਥੋਂ ਹੀ ਘਰੋਂ ਹੀ।
ਪੁਲਿਸ ਨੇ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਇਹ ਰਾਤ ਮੌਕੇ 'ਤੇ ਜਾ ਕੇ ਇਹਦੀ ਕਾਰਵਾਈ ਉਹ ਚੱਲ ਰਹੀ ਆ। ਹੁਣ ਅਗਲੀ ਕਾਰਵਾਈ ਪੋਸਟਮਾਰਟਮ ਕਰਵਾ ਕੇ ਮੁਕੱਦਮਾ ਦਰਜ ਕਰਤਾ ਸੀ ਤੇ ਕਰਾਂਗੇ। ਦੇਖੋ ਜੀ, ਸਾਰਾ ਪਰਿਵਾਰ ਕਹਿ ਰਿਹਾ ਵੀ ਸਾਡੀ ਲੜਕੀ ਜਿਉਂ ਦੀ ਵਿਆਹੀ ਆ ਔਰ ਉਹਨੂੰ ਇਹ ਤੰਗ ਕਰ ਰਹੇ ਆ, ਦਾਜ ਘੱਟ ਲਿਆਈ, ਤੂੰ ਘੱਟ ਪੜ੍ਹੀ ਆ। ਬਾਕੀ ਪੋਸਟਮਾਰਟਮ ਸਾਰੇ ਕਾਰ ਸਾਹਮਣੇ ਆ ਜਾਣਗੇ।
ਪੁਲਿਸ ਦੀ ਜਾਂਚ ਹੀ ਸਾਫ਼ ਕਰੇਗੀ ਕਿ ਆਖਰ ਦਸ ਮਹੀਨੇ ਪਹਿਲਾਂ ਖੁਸ਼ੀਆਂ ਚਾਵਾਂ ਦੇ ਨਾਲ ਵਿਆਹੀ ਮਨਪ੍ਰੀਤ ਦੇ ਨਾਲ ਅਜਿਹਾ ਕੀ ਹੋਇਆ ਕਿ ਜਿੰਦੀ ਜਾਗਦੀ ਮਨਪ੍ਰੀਤ ਇੱਕ ਲਾਸ਼ ਬਣ ਗਈ। ਤਰਨਤਾਰਨ ਤੋਂ ਵਿਜੇ ਕੁਮਾਰ, Jagbani ਟੀਵੀ।